ਤਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿੱਦਾਂ ਤੇਰੇ ਬੀਬੀ ਪਾਪਾ ਠੀਕ ਹੈ?
ਸਾਰੇ ਵਧੀਆ ਤਾਈ।
ਹੋਰ ਕੰਮ ਕਾਰ ਕਿੱਦਾਂ ਤੇਰਾ?
ਬਹੁਤ ਵਧੀਆ।
ਅੱਛਾ ਅੱਛਾ।
ਤਾਈ ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ।
ਮੇਰੇ ਨਾਲ ਗੱਲ? ਮੇਰੇ ਤੱਕ ਕੀ ਕੰਮ ਪੈ ਗਿਆ ਤੈਨੂੰ? ਹਾਂ ਦੱਸ।
ਕੰਮ ਹੀ ਇਹੋ ਜਿਹਾ ਤਾਈ।
ਹਾਂ ਦੱਸ।
ਤਾਈ ਉਹ ਮਾਸਟਰ ਦੀ ਕੁੜੀ ਨਹੀਂ, ਉਹ ਜਿਹੜੀ ਕਾਲਜ ਜਾਂਦੀ ਆ, ਜੀਨਾ ਜੂਨਾ ਜਿਹੀਆਂ ਪਾਈ ਫਿਰਦੀ ਹੁੰਦੀ
ਵੇ ਉਹਦੀ ਇੱਕ ਹੀ ਤਾਂ ਕੁੜੀ ਆ, ਉਹ ਪੱਕੇ ਜਿਹਾ ਰੰਗ, ਕੀ ਹੋਇਆ ਉਹਨੂੰ?
ਆ ਉਹੀ ਤੇ ਉਹ ਵੱਢ ਖਾਣਾ ਦਾ ਮੁੰਡਾ ਜਿਹੜਾ ਕਮਲਾ ਜਿਹਾ।
ਆ ਜਿਹੜਾ ਮੋਟਰਸਾਈਕਲਾਂ ਤੇ ਗੇੜੀਆਂ ਜੀਆਂ ਮਾਰੀ ਜਾਂਦਾ?
ਹਾਂ, ਉਹ ਦੋਨਾਂ ਨੂੰ ਮੈਂ ਮੋਟਰਸਾਈਕਲ ਤੇ ਜਾਂਦਾ ਵੇਖਿਆ। ਉਹ ਉਹ ਹੁਣ ਦੀ ਤਾਂ ਗੱਲ ਆ।
ਕਦੋਂ? ਅੱਛਾ, ਮੈਂ ਵੀ ਕਹਾਂ ਵੀ ਉਹ ਪਾਗਲ ਹੈ ਜਿਹੜਾ ਮੋਟਰਸਾਈਕਲ ਚੱਕਦਾ ਆਪਣੀ ਗਲੀ 'ਚ ਗੇੜੇ ਹੀ ਮਾਰਦਾ ਰਹਿੰਦਾ, ਕਦੀ ਐ ਨੂੰ ਕਦੀ। ਹੁਣ ਪਤਾ ਲੱਗਾ ਵੀ ਉਹ ਕੁੜੀ ਕਰਕੇ ਮਾਰਦਾ ਗੇੜੇ।
ਗੱਲ ਤਾਂ ਤੇਰੀ ਸਹੀ ਆ ਤਾਈ।
ਮੇਰੀ ਗੱਲ ਸੁਣ, ਆ ਕੁੜੀ ਨੂੰ ਉਹਦੇ ਪਾਗਲ ਵਿੱਚ ਕੀ ਦਿਸਿਆ ਹੈ? ਉਹਨੂੰ ਤਾਂ ਸਾਰੇ ਬੰਦੇ ਆਹਾ ਕਹਿੰਦੇ ਪਿੰਡ ਵਾਲੇ ਵੀ ਉਹ ਤਾਂ ਪਾਗਲ ਹੈ, ਪਾਗਲ ਹੈ। ਅੱਛਾ, ਪਾਗਲ ਇਹਨੇ ਹੀ ਕਰ ਛੱਡਿਆ, ਇਹਦੇ ਮਗਰ ਹੀ ਪਾਗਲ ਹੋਇਆ ਫਿਰਦਾ ਹੈ।
ਤਾਈ ਮੈਂ ਨਹੀਂ ਮਾਸਟਰ ਨੂੰ ਦੱਸ ਨਾ ਦਵਾਂ?
ਬੇਅਕਲ ਦਿਆ ਬੁੰਨਿਆ, ਮਾਸਟਰ ਨੂੰ ਨਾ ਕਿਤੇ ਦੱਸ ਦਈਂ। ਪਿਛਲੀ ਵਾਰ ਇਹਦੀ ਕੁੜੀ ਬਿਨਾਂ ਚੁੰਨੀ ਤੋਂ ਔਰ ਬਾਰ ਵਿੱਚ ਖੜੀ ਸੀ, ਭਾਈ ਕਿਸੇ ਮੁੰਡੇ ਨਾਲ ਗੱਲ ਕਰੇ, ਕਹਿੰਦੀ ਕਾਲਜ ਦਾ ਆ। ਮੈਂ ਤਾਂ ਭਾਈ ਦੱਸਤਾ ਜਾ ਕੇ ਵੀ ਤੁਹਾਡੀ ਕੁੜੀ ਬਾਰ ਵਿੱਚ ਬਿਨਾਂ ਚੁੰਨੀ ਤੋਂ ਖੜੀ ਆ, ਮੁੰਡੇ ਨਾਲ ਗੱਲਾਂ ਕਰਦੀ ਸੀ। ਭਾਈ ਸਾਰਾ ਟੱਬਰ ਚਾਰੇ ਪੈਰ ਚੱਕ ਕੇ ਮੈਨੂੰ ਤਾਂ ਪੈ ਗਿਆ, ਮੇਰੀ ਬੇਇੱਜ਼ਤੀ ਕਰਕੇ ਮੈਨੂੰ ਘਰੋਂ ਬਾਹਰ ਕੱਢਤਾ। ਭਰਾਵਾ ਤੂੰ ਨਾ ਕਹਿ ਦੇਈਂ, ਉਹ ਤਾਂ ਉਲਟੀ ਮਧਾਣੀ ਆ, ਖਰੇ ਤੈਨੂੰ ਕੀ ਕਹਿ ਦਾਂ ਹੈ। ਨਾਲੇ ਕੁੜੀਆਂ ਚਿੜੀਆਂ ਦਾ ਤੈਨੂੰ ਪਤਾ ਹੀ ਆ, ਇਹ ਤਾਂ ਆਪਸ ਵਿੱਚ ਬੰਦੇ ਮਰਵਾ ਦਿੰਦੀਆਂ।
ਸਹੀ ਗੱਲ ਆ ਤਾਈ ਤੇਰੀ।
ਉਹਨੂੰ ਪਾਗਲ ਨੂੰ ਦੱਸ ਦਿੱਤਾ, ਉਹ ਤੇਰੇ ਪੇਸ਼ ਪੈ ਜਾਊਗਾ। ਤੂੰ ਕਿਉਂ ਕਮਲ ਕੱਟਦਾ ਹੈ? ਤੈਨੂੰ ਕੀ ਲੋੜ ਪਈ ਆ? ਭਾਈ ਜਿਹਦੇ ਡੇਲੇ ਦੁਖਣਗੇ ਆਪੇ ਪੱਟੀ ਬੰਨੂਗੀ ਕਿ ਨਹੀਂ?
ਸਹੀ ਗੱਲ ਆ ਤਾਈ ਤੇਰੀ।
ਐਵੇਂ ਨਾ ਕਮਲ ਕੱਟ ਦੇਈਂ ਤੂੰ। ਇਹ ਮੇਰੀ ਗੱਲ ਪੱਲੇ ਨਾ ਬੰਨ ਲੈ, ਕਿਸੇ ਦੇ ਧੀ ਪੁੱਤ ਦਾ ਕਿਸੇ ਨੂੰ ਉਲਾਂਭਾ ਨਾ ਦਿਓ। ਜੇ ਉਲਾਂਭਾ ਦੇਣ ਜਾਂਦੇ ਆ ਆਪਾਂ ਤਾਂ ਭਾਈ ਚੰਗੀ ਮੱਤ ਦਿੰਨੇ ਆ, ਅਗਲਾ ਅਗਲਾ ਫਿਰ ਬੇਇੱਜ਼ਤੀ ਕਰਕੇ ਘਰੋਂ ਬਾਹਰ ਕੱਢਦਾ। ਮੇਰੇ ਵਾਲੀ ਨਾ ਕਰਾ ਲਈ ਆਪਣੇ ਨਾਲ, ਫੇਰ ਐਵੇਂ ਕਹੂਗਾ ਵੀ ਭਾਈ ਨੇ ਦੱਸਿਆ ਨਹੀਂ।
ਨਹੀਂ ਨਹੀਂ ਤਾਈ, ਨਹੀਂ। ਚੱਲ ਚੰਗਾ ਤਾਈ।
ਚੰਗਾ, ਤੇ ਚਾਹ ਦਾ ਘੁੱਟ ਪੀ ਜਾਂਦਾ।
ਉਹ ਨਹੀਂ ਨਹੀਂ ਤਾਈ, ਨਹੀਂ।
ਲੈ ਦੱਸ, ਇਹੀ ਗਿਆਨੀ ਧਿਆਨੀ ਬਣਿਆ ਫਿਰਦਾ। ਉਲਾਂਭਾ ਦੇਣ ਜਾਣਾ ਤਾਂ ਮੈਂ ਦੱਸਣ ਜਾਣਾ, ਦੱਸ ਕੇ ਮਾਮਾ ਆਪਣੀਆਂ ਨਾ ਲੱਤਾਂ ਤੂੰ ਤੜਾ ਲਈ। ਮਾਸਟਰ ਤਾਂ ਬੰਦਾ ਵੀ ਹੋਰ ਹਿਸਾਬ ਦਾ ਹੀ ਆ, ਨਾਲੇ ਕੁੜੀ ਵੀ ਬਾਹਲੀ ਤੇਜ਼ ਆ, ਦੇਖਣ ਨੂੰ ਵੀ ਤੇਜ਼ ਹੀ ਲੱਗਦੀ ਆ, ਜੀਨ ਟੌਪ ਪਾ ਕੇ ਜਾਂਦੀ ਕਾਲਜ ਨੂੰ। ਲੈ ਦੱਸ, ਹੂੰ ਪਿੰਡ 'ਚ ਤੂੰ ਪੜ੍ਹਦੀ ਆ, ਖਰਿਆ ਬਾਰ੍ਹਵੀਂ ਹੋਈ ਚੰਗੇ ਨੰਬਰਾਂ ਨਾਲ, ਖਰਿਆ ਨਹੀਂ ਹੋਈ, ਕਾਲਜ ਕੀ ਲਾਤੀ, ਕਿਤੇ ਆਪਣੇ ਆਪ ਨੂੰ ਪ੍ਰੋਫੈਸਰ ਨਹੀਂ ਸਮਝਣ ਲੱਗ ਪਈ। ਚੱਲ ਭਾਈ ਸਾਨੂੰ ਕੀ ਲੋੜ ਹੀ ਨਹੀਂ, ਸਾਨੂੰ ਤਾਂ ਜਿੱਦਾਂ ਮਰਜ਼ੀ ਅਗਲਾ ਕਰਨ, ਜਦ ਅਗਲੇ ਤੇ ਮਾਂ ਪਿਓ ਨਹੀਂ ਕੁਛ ਕਹਿੰਦੇ ਕੁੜੀ ਨੂੰ ਤਾਂ ਸਾਨੂੰ ਕੀ ਲੋੜ ਪਈ ਆ ਕਹਿਣ ਦੀ। ਇਹ ਵੀ ਕਮਲਾ ਹੀ ਆ।
ਹਾਂ।
ਸਿੰਮੀ ਬੇਟਾ।